ਜੀ ਅਸੀਂ ਲੱਗ ਗਿਆ ਜੀ ਸਰਵੇ ਕਰਨ, ਚਾਰ ਜਣੇ ਆ। ਕਿ ਦਵਾਈ ਕੱਢ, ਦਵਾਈ ਦਿਖਾਈਏ ਕਿਹੜੀ ਪਈ ਹੈ। ਚੜਾ ਕੇ ਭੱਜਦਾ ਹੈ ਹਨਾ ਗੁਰਪ੍ਰੀਤ?
ਜਮਾ ਬਾਈ।
ਅੱਜ ਤਾਂ ਔਖਾ ਹੈ ਨਾ।
ਬਾਈ ਥੱਕ ਹੋ ਗਿਆ ਅੱਜ ਤਾਂ।
ਕਿਉਂ, ਕ- ਕੀ ਹੋ ਗਿਆ ਕਾਰਨ?
ਜਾਲ ਪੈ ਗਿਆ ਜਾਲ।
ਬਾਈ ਬਣ ਕੇ ਕੋਈ ਬੇਨਤੀ ਆ, ਪੰਜਾਬ ਨੰਬਰ ਇੱਕ ਜੀਰੀ ਨਾ ਲਾਇਓ।
ਜਮਾ ਬਾਈ ਇਹਦਾ ਫਾਨਾ।
ਹਾਂ।
ਪਜਾਮੇ ਪਾੜ ਗਏ।
ਗੋਡੇ ਚ।
ਇਹ ਇਹ ਭੱਜਦਾ ਜਾਨ ਛੜਾ ਕੇ।
ਨਾ ਨਾ।
ਹਜੇ ਸਰਵੇ ਕਰਨ ਵਾਲੀ ਪਈ ਆਪਣੀ।
ਚੱਲ ਇੱਥੋਂ ਦਾ ਖੜਾ ਸੁੱਟਿਆ ਕਿ ਨਾ।
ਕਿੱਥੋਂ?
ਆ ਪੰਜਾਬ ਨੰਬਰ ਇੱਕ ਚੋਂ।
ਲ- ਗੱਲ ਸੱਚੀ ਹੈ ਨਾ, ਪੰਜਾਬ ਨੰਬਰ ਇੱਕ ਤਾਂ ਔਖਾ ਕਰਦੀ ਹੈ।
ਔਖਾ ਕਰਦੀ ਆ ਬਾਈ, ਤੁਰਨ ਤਾਂ ਦਿੰਦੀ ਨਹੀਂ।
ਹੈ।
ਤੁਰਨ ਤਾਂ ਦਿੰਦੀ ਨਹੀਂ।
ਹੋਰ।
ਨਾ ਬਾਈ ਉਹ ਆ, ਅੱਗੇ ਤਾਂ ਬਾਈ ਕਹਿੰਦੇ ਹੁੰਦੇ ਸੀ ਜੇ ਕਹਿੰਦੇ ਕਿਸੇ ਨੂੰ ਉਹ ਦਬਾਉਣਾ, ਕੰਮ ਛਡਾਉਣਾ ਜਾਂ ਕਿਸੇ ਦੇ ਨਾਲ ਖੋਬ ਕੱਢਣੀ ਆ ਮੈਂਬਰੀ ਸਰਪੰਚੀ 'ਚ ਖੜਾ ਕਰੋ।
ਜਾਂ ਮੱਕੀ ਵਜਾਓ ਜਾਂ ਪੰਜਾਬ ਨੰਬਰ ਇੱਕ ਵਜਾਓ।
ਜੇ ਹੁਣ ਖੋਬ ਕੱਢਣੀ ਆ ਬਈ ਇਹਨੂੰ ਪੰਜਾਬ ਨੰਬਰ ਇੱਕ ਲਵੋ। ਹਾਂ, ਸਪਰੇਅ ਕਰਾਉਣ ਫਿਰ ਉਹਦੇ ਕੋਈ ਜਾਵੇ ਨਾ, ਮੇਰਾ ਵੀ ਇਕੱਲਾ ਹੋਵੇ।
ਲੈ ਜਾਈਏ ਸੰਗ ਤੇ ਹੁਣ।
ਜਾ ਬਈ, ਤੇਰੀ ਵੀਡੀਓ ਬਣਾ, ਭੱਜ ਗਿਆ ਕਹਿੰਦੇ, ਛੱਡ ਕੇ ਮੈਦਾਨ ਭੱਜ ਗਿਆ।
ਚੰਗਾ ਬਾਈ ਬਾਈ।
ਚੰਗਾ ਬਈ, ਤੜਕੇ ਆ ਜੀ ਟਾਈਮ ਨਾਲ, ਪੰਜਾਹ ਨੰਬਰ ਵਨ ਜੀ ਵੜਾਂਗੇ। ਚੰਗਾ।